ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਵਾੜਾ ਤੇਲੀਆਂ, ਵੀਰ ਜਸਵੰਤ ਸਿੰਘ ਉਹਨਾਂ ਦੇ ਘਰ ਆਏ ਆ। ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਕਰਦਾ ਵੀਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ 8-7 ਕਿਲੋਮੀਟਰ ਦੀ ਦੂਰੀ ਤੇ ਪਿੰਡ ਵਾੜਾ ਤੇਲੀਆਂ, ਨਜ਼ਦੀਕ ਅਲਗੋਂ ਕੋਠੀ, ਡਿੱਬੀਪੁਰਾ, ਇਹ ਥੋੜੀ ਥੋੜੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ। ਅੱਜ ਦੋਸਤੋ ਆਪਾਂ 6 ਫਰਵਰੀ ਨੂੰ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਕੋਈ ਦੁਪਹਿਰ ਦੇ 2:30-3 ਵਜੇ ਦਾ। ਇਸ ਵੀਡੀਓ ਦੇ ਵਿੱਚ ਟੋਟਲ ਤੁਹਾਨੂੰ ਆਪਾਂ ਤਿੰਨ ਹੀ ਐਨੀਮਲ ਦਿਖਾਉਣੇ ਆ। ਤਿੰਨੇ ਵਹਿੜਾਂ ਨੇ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਕੋਈ 2 4 3-4 ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਸੂਆ। ਦੋ ਪਲੂਣ ਪਹਿਲਾ ਸੂਆ ਵੱਛੀਆਂ ਨੇ, ਠੀਕ ਹੈ ਜੀ, ਇੱਕ ਦੂਜੇ ਸੂਏ ਸੈਕੰਡ ਟਾਈਮਰ ਆ। ਤੇ ਬਾਕੀ ਪ੍ਰੋਪਰ ਪੂਰੀ ਡਿਟੇਲ ਜਿਹੜੀ ਆ ਉਹ ਆਪਾਂ ਵੀਰ ਜਸਵੰਤ ਤੋਂ ਲੈ ਲਵਾਂਗੇ, ਠੀਕ ਹੈ ਜੀ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਵਹਿੜਾਂ ਦੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਪਸ਼ੂ ਚੰਗੇ ਹੁੰਦੇ ਆ, ਸਾਫ ਸੁਥਰੇ ਪਸ਼ੂ ਵੀਰ ਲੈ ਕੇ ਆਉਂਦਾ। ਪਹਿਲਾਂ ਵੀ ਆਪਾਂ ਪੰਜ ਚਾਰ ਵੀਡੀਓ ਪਾਈਆਂ ਨੇ, ਚੰਗੇ ਸਾਫ ਸੁਥਰੇ ਪਸ਼ੂ ਹੁੰਦੇ ਆ, ਠੀਕ ਹੈ ਜੀ। ਬਾਕੀ ਜਿੱਥੇ ਵੀ ਕਿਸੇ ਫਾਰਮਰ ਭਰਾ ਦਾ ਤਾਲਮੇਲ ਬਹਿੰਦਾ ਉਹ ਤੇ ਤੁਸੀਂ ਬਿਠਾ ਲਿਓ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜਸਵੰਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਹੋਰ ਵੀਰੇ? ਬੜੇ ਵਧੀਆ ਜਸਵੰਤ, ਕਾਇਮ ਵੀਰੇ?
ਐ ਕਿਰਪਾ ਵਾਹਿਗੁਰੂ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰੇ, ਠੀਕ ਠਾਕ ਜਸਵੰਤ।
ਠੀਕ ਹੈ ਜੀ, ਹੋਰ ਪਰਿਵਾਰ ਠੀਕ ਠਾਕ ਸੰਧੂ ਸਾਹਿਬ?
ਬੜੇ ਵਧੀਆ, ਬੜੇ ਵਧੀਆ ਮਾਲਕੋ।
ਚਲੋ ਠੀਕ ਹੈ।
ਜਸਵੰਤ, ਉਦੋਂ ਵੀ ਆਪਾਂ ਦੋ ਕੁ ਵੱਛੀਆਂ ਪਾਈਆਂ ਸੀ ਵੀਰੇ, ਹੋ ਗਿਆ ਸੀ ਮਾਲ ਸੇਲ।
ਹਾਂਜੀ। ਹਾਂਜੀ, ਬਹੁਤ ਵਾਹਿਗੁਰੂ ਕਿਰਪਾ ਜੀ, ਮਿੰਟ ਨਹੀਂ ਲੱਗਾ ਜੀ।
ਠੀਕ ਆ, ਠੀਕ ਹੈ ਵੀਰੇ।
ਹਾਂਜੀ,
ਅੱਜ ਵੀ ਮੈਨੂੰ ਤਾਂ ਵੀ ਬਹੁਤ ਸੋਹਣੇ ਹੀਰੇ ਆ, ਟੌਪ ਦੇ ਕਮਾਲ ਦੇ ਪਸ਼ੂ ਕੱਢ ਲਿਆਂਦੇ ਆ।
ਮੈਂ ਬਹੁਤ ਜ਼ਿਆਦਾ ਸਾਫ ਸੁਥਰੇ ਸੰਧੂ ਸਾਹਿਬ।
ਠੀਕ ਹੈ ਜੀ,
ਆਪਾਂ ਲੈਂਦੇ ਸੰਧੂ ਸਾਹਿਬ ਮਾਲ ਸਾਫ ਸੁਥਰਾ ਬਿਲਕੁਲ ਹੀ ਜ਼ਿਆਦਾ, ਭਲਾ ਹਫਤੇ 'ਚ ਇੱਕ ਮਿਲ ਜਾਏ ਤੇ ਭਲਾ ਹਫਤੇ 'ਚ ਦੋ ਮਿਲ ਜਾਣ।
ਬਿਲਕੁਲ ਜੀ। ਹਾਂ, ਫਿਰ ਸਵਾਦ ਵਾਲੀ ਗੱਲ ਆ ਜਸਵੰਤ, ਹੁਣ ਏਡੀ ਦੂਰੋਂ ਕਿਸੇ ਭਰਾ ਨੇ ਸੋਸ਼ਲ ਮੀਡੀਆ ਤੇ ਚੀਜ਼ ਵੇਖ ਕੇ ਆਉਣਾ ਤਾਂ ਚੀਜ਼ ਤੇ ਪੱਲੇ ਵੀ ਹੋਣਾ ਚਾਹੀਦਾ ਕੁਛ
ਆ ਕੋਈ ਹੀਰਾ ਹੋਊਗਾ ਤੇ ਕੋਈ ਭੈਣ ਭਰਾ ਲਾਊਗਾ।
ਵੀ ਕੋਈ 100 150 ਕਿਲੋਮੀਟਰ 200 ਕਿਲੋਮੀਟਰੋਂ ਆ ਰਿਹਾ ਤੇ ਕੋਈ ਚੰਗੀ ਸ਼ਹਿ ਤੇ ਆਵੇ।
ਹਾਂਜੀ, ਚੰਗੀ ਕਰਕੇ ਅਗਲੇ ਨੇ ਆਉਣਾ 100 ਕਿਲੋਮੀਟਰ ਪੈਂਡਾ ਪੁੱਟ ਕੇ, ਤੇ ਮਾੜੀ ਲੈਣੀ ਤਾਂ ਉੱਥੋਂ ਲੈ ਲਿਆ ਅਗਲੇ ਜ਼ਰੂਰ ਹੈ।
ਬਿਲਕੁਲ। ਆ ਤੁਰ ਫਿਰ ਕੇ ਲੋਕਲ ਅਗਲਾ ਪਸ਼ੂ ਇਕੱਠੇ ਕਰ ਲੈਂਦਾ ਉਹ ਜਿਹੇ।
ਹਾਂਜੀ ਹਾਂਜੀ, ਇਹ ਗੱਲ ਨਾ ਸੰਧੂ ਸਾਹਿਬ।
ਲਓ ਵੀ ਭਰਾਵੋ, ਐਨੀਮਲ ਸਾਫ ਸੁਥਰੇ ਆ, ਦੋ ਵੱਛੀਆਂ ਦਿਖਾਵਾਂਗੇ ਪਲੂਣ ਪਹਿਲਣਾ ਜਿਹੜੀਆਂ ਸੂਈਆਂ ਨੇ। ਬੱਚਿਆਂ ਦੀ ਗੱਲ ਕਰ ਲਈਏ ਤੇ ਇੱਕ ਦੇ ਮਗਰ ਫੀਮੇਲ ਕਾਫ ਆ ਪਲੂਣ ਪਹਿਲੇ ਸੂਏ ਵੱਛੀ ਦੇ, ਦੋ ਦੇ ਮਗਰ ਮੇਲ ਕਾਫ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਜਸਵੰਤ, ਸ਼ੁਰੂਆਤ ਇਸੇ ਵੈੜ ਤੋਂ ਕਰ ਲਾ ਜਿਹੜੀ ਬਲੈਕ ਰੰਗ ਦੇ ਵਿੱਚ ਵੱਛੀ ਵੀ, ਸੂਆ ਕਿੰਨਵਾਂ ਹੋ ਗਈ ਹੈ?
ਹਾਂਜੀ, ਇਹ ਦੂਜਾ ਸੂਆ ਸੰਧੂ ਸਾਹਿਬ।
ਦੂਸਰਾ ਸੂਆ।
ਹਾਂਜੀ,
ਇਹਨੂੰ ਅੱਜ ਸਹੀ ਟਾਈਮ ਕਿੰਨਾ ਹੋ ਗਿਆ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ 5 ਕੁ ਦਿਨ ਹੋ ਗਏ, 4 ਤੋਂ 5 ਦਿਨ।
5-4 ਦਿਨ ਹੋ ਗਏ ਆ।
ਹਾਂਜੀ,
ਇਸ ਵਕਤ ਤਕਰੀਬਨ ਹੁਣ ਬੌਲੇ ਚੋਂ ਬਾਹਰ ਹੀ ਆਉਣ ਡਈ ਹੈ ਤਕਰੀਬਨ। ਬੌਲਾ ਬੂਲਾ ਕਿੰਨਾ ਹੋਊਗਾ ਕੱਚਾ ਦੁੱਧ?
ਇਹਦੇ 15-16 ਲੀਟਰ ਆਈ ਸੰਧੂ ਸਾਹਿਬ।
15-16 ਲੀਟਰ।
ਹਾਂਜੀ, ਵੱਧ ਹੋਊਗਾ ਜੀ, ਪਰ 15-16 ਕਿਲੋ ਦੁੱਧ ਆ।
ਠੀਕ ਹੈ ਜੀ। ਲਓ ਵੀ 15-16 ਲੀਟਰ ਇਸ ਵਕਤ ਇਹਦੇ ਥੱਲੇ ਕੋਈ ਕੱਚਾ ਦੁੱਧ ਮੰਨ ਲਏ, ਕੋਈ ਬੌਲੇ ਚੋਂ ਬਾਹਰ ਆਈ ਸਮਝ ਲਏ, ਠੀਕ ਹੈ ਜੀ।
ਹਾਂਜੀ ਹਾਂਜੀ,
15-16 ਲੀਟਰ ਤੇ ਚੱਲਣ ਡਈ ਆ ਤੇ ਰੰਗ ਬਿਲਕੁਲ ਬਲੈਕ ਆ ਤੇ HF ਦੇ ਵਿੱਚ ਕ੍ਰਾਸ ਆ ਗਈ ਆ, ਠੀਕ ਹੈ ਜੀ।
ਚੱਲਣ ਦੀ ਹੈ ਜੀ। ਹਾਂਜੀ ਹਾਂਜੀ,
ਮਗਰ ਇਹਦੇ ਵੱਛਾ ਵੀਰੇ, ਮਗਰ ਵੱਛਾ। ਸੋ ਮਗਰ ਇਹਦੇ ਮੇਲ ਕਾਫ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਵਿਖਾ ਦਈਏ ਥਣ ਲੇਵਾ ਆ, ਕਰੋ ਚੈੱਕ।
ਠੀਕ ਆ ਜੀ, ਆਹ ਦੇਖੋ। ਬਾਕੀ ਜਸਵੰਤ ਠੰਡੀ ਧੀਰੀ ਆ, ਇਸੇ ਤਰ੍ਹਾਂ ਵੰਗਾ ਜੂੜ ਪਾਉਣ ਦੀ ਲੋੜ ਨਹੀਂ ਗੀ।
ਬਹੁਤ ਸੋਹਣਾ। ਨਹੀਂ ਜੀ ਨਹੀਂ, ਵੈਸੇ ਕਿਸੇ ਵੀਰ ਭੈਣ ਭਰਾ ਨੇ ਪਾਉਣਾ ਪਾ ਲੇ, ਪਰ ਆਪਣੇ ਵੱਲੋਂ ਨਹੀਂ ਕੋਈ ਲੋੜ।
ਠੀਕ ਹੈ ਜੀ, ਠੀਕ ਹੈ ਬਾਈ,
ਹਾਂਜੀ,
ਠੀਕ ਹੈ, ਜਾਓ ਖੋਲ ਕੇ ਦਿਖਾ ਦਈਏ। ਠੀਕ ਹੈ। ਅੱਛਾ ਜਸਵੰਤ ਵੀਰੇ, ਹੈ ਠੰਡੀ ਧੀਰੀ ਆ, ਸੀਲ ਸਲਾਗਾ।
ਬਹੁਤ ਜ਼ਿਆਦਾ ਸੰਧੂ ਸਾਹਿਬ ਜੀ, ਆਹ ਵੇਖੋ ਜੀ ਤੁਹਾਡੇ ਸਾਹਮਣੇ ਹੀ ਆ ਜੀ, ਕੋਈ ਗੱਲਬਾਤ ਨਹੀਂ।
ਲਓ ਜੀ,
ਆ ਭਲਾਂ ਭੁਲਾਂ ਪਈਆਂ ਜੇ ਕਰਮਾਂ ਵਾਲੀ ਦੇ।
ਬਿਲਕੁਲ ਬਿਲਕੁਲ, ਆ ਭਲੂਣ ਨਾਰਮਲੀ ਹੈਗੀ ਇੱਕ ਪਾਸੇ।
ਹਾਂਜੀ ਹਾਂਜੀ, ਆਹ ਦਿਖਾਓ ਇਧਰੋਂ ਸੰਧੂ ਸਾਹਿਬ, ਕੋਈ ਗੱਲਬਾਤ ਨਹੀਂ, ਆਉਂਦੀ ਮੋਟਰ ਆਖੂਗਾ ਤੇ।
ਆਹ ਲਓ ਜੀ, ਹਾਂ ਲਓ ਜੀ, ਠੀਕ ਆ ਜੀ। ਸੋ ਬਾਕੀ ਚਵਾਈ ਚਵੂਈ ਦੀ ਵੀ ਚੰਗੀ ਆ, ਕੋਈ ਭੂਰ ਛੱਟੇ ਵਾਲੀ ਗੱਲ ਨਹੀਂ, ਠੀਕ ਆ ਜੀ। ਤੇ ਵੰਡ ਵਿਰਲ ਬਹੁਤ ਵਧੀਆ ਆਪਸੀ ਥਣਾਂ ਦੀ, ਤਕਰੀਬਨ 8-8 7-7 ਇੰਚ ਤੇ ਥਣ ਲੱਗਾ ਤੇ ਕੱਦ ਵੱਡਾ ਇਸ ਵੈੜ ਦਾ, ਠੀਕ ਆ ਜੀ।
ਹਾਂਜੀ,
ਇੱਕ ਰੰਗ ਬਿਲਕੁਲ ਬਲੈਕ
ਦਿਖਾਈਏ ਸੰਧੂ ਸਾਹਿਬ ਖੋਲ ਕੇ।
ਆ। ਲਿਆ ਵੀਰ ਜਸਵੰਤ ਬਾਹਰ ਇੱਧਰ ਤੋੜ ਕੇ ਦਿਖਾ ਦਈਏ ਕੱਢ ਕੇ। ਤੇ ਇਸ ਵਕਤ ਦੋਸਤੋ 15 16 16 ਲੀਟਰ ਤੇ ਚੱਲਣ ਡਈ ਆ, ਬੌਲੇ ਚੋਂ ਬਾਹਰ ਹੀ ਆਈ ਸਮਝ ਲਓ, ਕੋਈ ਕੱਚਾ ਦੁੱਧ ਮੇਰਾ ਭਰਾ ਮੰਨ ਕੇ ਸੌਦਾ ਕਰ ਲਵੇ, ਠੀਕ ਆ ਜੀ। ਅੱਜ ਕਿਉਂਕਿ 3 ਕੁ ਦਿਨ ਦਾ ਸਮਾਂ, 3 4 3 4 ਦਿਨ ਦਾ।
ਹਾਂਜੀ,
ਸੋ ਲੰਬੀ ਲੰਬੀ ਬਹੁਤ ਆ, ਵੇਲ ਬੋਲ ਦੀ ਤੁਸੀਂ ਚੈੱਕ ਕਰੋ ਵੀ 20 ਤੋਂ ਪਲੱਸ ਜਿਹੜੀ ਲਾਊਗੀ ਟਾਪ ਅਜੇ ਆਉਣ ਵਾਲੇ ਸਮੇਂ 'ਚ, ਮੈਲੇ ਮੂਲੇ ਤੇ ਜੇ ਗਾਂਹ ਚੱਲਣਾ ਪਸ਼ੂ ਨੇ।
22-23 ਕਿਲੋ ਦੁੱਧ ਭਰਨਾ ਸੰਧੂ ਸਾਹਿਬ ਨਾਰਮਲ। ਹਾਂਜੀ ਹਾਂਜੀ, ਸਮੇਂ ਦੇ ਨਾਲ 2-4 ਦਿਨਾਂ ਦੇ ਬਾਅਦ ਐ ਸੈਟਿੰਗ ਹੋ ਗਈ ਕਿ ਬੌਲੇ ਜੋ ਆ ਗਈ ਬਾਹਰ ਸੰਧੂ ਸਾਹਿਬ।
ਠੀਕ ਹੈ ਜੀ। ਲਓ ਵੀ ਬਾਕੀ ਦੋਸਤੋ ਹਵਾਨੇ ਚੱਡੇ ਦੀ ਬਣਤਰ ਕਰੋ ਚੈੱਕ, ਉੱਤੋਂ ਵੀ ਤੁਸੀਂ ਪਿੱਠ ਪੁੜੇ ਵਾਲੀ ਸਾਈਡ ਤੋਂ ਦੇਖ ਲਓ, ਬੋਦੀ ਵਾਲੀ ਵੱਛੀ ਆ, ਬਿਲਕੁਲ ਛੋਟੀ ਜੀ ਫੇਸ ਕੁਆਲਿਟੀ ਆ, ਬੋਦੀ ਪੂਰੀ ਪ੍ਰੋਪਰ ਤੁਸੀਂ ਦੇਖੋ, ਬਿਲਕੁਲ ਛੋਟੇ ਜਿਹੇ ਕੰਨ ਤੇ ਪੀੜ੍ਹੀ ਦੇ ਪਾਵੇ ਵਾਂਗੂ ਥਣ ਲੱਗਾ।
ਕੱਦ ਕਾਠ ਵੇਖੋ ਸੰਧੂ ਸਾਹਿਬ,
ਇੱਧਰ ਤੁਹਾਨੂੰ ਆਪਾਂ ਨੋਟ ਕਰਾ ਦਿੰਦੇ ਹਾਂ ਇੱਕ ਵਾਰੀ। ਆਹ ਵੇਖੋ ਚੌਂ ਗੁੱਠਾਂ ਤੇ ਨਖੇੜ ਬਹੁਤ ਵਧੀਆ ਤੇ ਚੋਣ ਚਵਾ ਦੀ ਜਿਹੜੀ ਕਿਸੇ ਰਕਮ ਦੀ ਕੋਈ ਭੋਰ ਨਹੀਂ, ਕੋਈ ਛੱਟਾ ਨਹੀਂਗਾ, ਕਿਉਂਕਿ ਐਨੀਮਲ ਸਾਫ ਸੁਥਰਾ ਦੋਸਤੋ, ਸਾਫ ਸੁਥਰੇ ਪਸ਼ੂ ਦਾ ਵੈਸੇ ਦੂਰੋਂ ਵੇਖਦੇ ਆ ਸਾਰੇ ਪਤਾ ਲੱਗ ਜਾਂਦਾ।
ਬਿਲਕੁਲ ਸਾਫ਼। ਚਵਾਈ ਚ ਪਾ ਪਾਈਆਂ ਸੰਧੂ ਸਾਹਿਬ।
ਪਾ ਪਾਈਏ ਫਿਰ ਵੀ ਜਿਵੇਂ ਉਹ ਭਾਊ ਨੋਖਾ ਕਹਿੰਦਾ ਵੀ ਪਾ ਪਾਈਏ ਫਿਰ।
ਹਾਂਜੀ ਹਾਂਜੀ, ਪਾ ਪਾ ਬਿਲਕੁਲ ਸੇਮ ਹੀ ਆ ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਪਾ ਪਾ। ਹਾਂਜੀ, ਬੱਚੇ ਖੁਸ਼ ਹੋ ਗਏ ਹੈ।
ਲੈ ਵੀ ਆ ਜਸਵੰਤ, ਬੱਚੇ ਖੁਸ਼ ਹੋ ਗਏ ਆ, ਆ ਲੈ ਹੈਪੀ ਹੈਪੀ ਮੂਡ ਹੋ ਗਿਆ ਹਨਾ।
ਹਾਂਜੀ
ਲੈ ਜਸਵੰਤ ਤੋੜ ਦੇ ਵੀਰੇ ਐਨੂੰ ਲੰਮਾ ਇੱਕ ਦੋ ਜਿਹੜੀ ਗੇੜੇ ਕਢਾ ਦੇ ਇੱਧਰ।
ਹਾਂਜੀ, ਬਿਲਕੁਲ ਜੀ। ਲਓ ਓਕੇ ਸੰਧੂ ਸਾਹਿਬ,
ਆ ਠੀਕ ਹੈ ਮਹਾਰਾਜ, ਤੋੜ ਲਓ, ਹਾਂ ਬੰਨ ਲਈਏ।
ਠੀਕ ਹੈ, ਚੱਲ ਆ ਜਾ।
ਲਓ ਵੀ, ਸੋ ਬਾਕੀ ਜਿੰਨੀ ਸਿਫਤ ਆ, ਜਿੰਨੀ ਸਲਾਹ ਆ ਦੋਸਤੋ ਐਨੀਮਲ ਚੰਗੇ ਦੀ ਜਿੰਨੀ ਕਰ ਲਓ ਉਨੀ ਥੋੜੀ ਆ, ਬਹੁਤ ਵਧੀਆ। ਠੀਕ ਆ ਜਸਵੰਤ, ਕੀ ਡਿਮਾਂਡ ਕਰਦਾ ਵੀਰ, ਕਿੰਨੇ ਦੀ ਦੇਣੀ ਆ?
ਇਹਦਾ ਸੰਧੂ ਸਾਹਿਬ ਮੁੱਲ 75,000 ਰੁਪਈਆ ਜੀ, ਜੈਸ ਨੋ 72,000 ਦੀ।
ਹਾਂ, ਯੈਸ ਨੂੰ 72 ਦੀ ਡਿਮਾਂਡ 75,000 ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਵੀਰੇ, ਬਾਕੀ 72 ਦੇ ਵਿੱਚੋਂ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ ਛੂਟ ਚੱਪਾ।
ਹੋ ਜਾਊਗਾ ਜੀ, ਮਾਨ ਤਾਨ ਫੁੱਲ ਕਰਦਾ ਭੈਣ ਭਰਾ ਦਾ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ 72,000 ਦੀ ਜਿਹੜੀ ਇਹ ਤੁਹਾਨੂੰ ਐਂਡ ਤੋਂ ਐਂਡ ਮਿਲ ਜੂਗੀ, 75,000 ਦੀ ਜਿਹੜੀ ਡਿਮਾਂਡ ਆ ਤੇ ਲੈਸ ਕਰਕੇ ਤੁਹਾਨੂੰ 72,000 ਦੀ ਮਿਲ ਜੂਗੀ।
ਕੁਝ ਵੀ ਨਹੀਂ ਆਪਾਂ ਦੇ ਕੀਤਾ ਮੁੱਲ ਸੰਧੂ ਸਾਹਿਬ, ਲੈਣ ਵਾਲਾ ਕੀਤਾ ਜੀ ਬਿਲਕੁਲ।
ਹਾਂ ਜਾਇਜ਼ ਆ, ਚਲੋ ਚੰਗੀ ਆ ਵੈੜ, ਬਾਕੀ ਨਵਾਂ ਅੰਗ ਆ, ਦੂਜਣ ਵੈੜ ਸੂਈ ਆ ਤੇ ਇਹਦਾ ਬੱਚਾ ਇੱਕ ਵਾਰੀ ਆਪਣਾ ਜਸਵੰਤ ਦਿਖਾ ਵੀਰ, ਬੱਚਾ ਦਿਖਾ ਦਈਏ।
ਹਾਂਜੀ, ਬਿਲਕੁਲ ਜੀ। ਆ ਲਓ ਜੀ, ਆ ਜੇ ਇਹਦਾ ਬੱਚਾ ਜੀ।
ਕਿਹੜਾ ਬੱਚਾ ਇਹਦਾ? ਆ ਬਲੈਕ।
ਹਾਂਜੀ, ਬਲੈਕ।
ਲਓ ਵੀ ਬੱਚਾ ਬੜਾ ਪਲਿਆ ਪਲੀਤਾ ਹੈ।
ਬਹੁਤ ਜ਼ਿਆਦਾ ਜੀ।
ਚਲੋ ਸੀਮਨ ਸੂਮਨ ਬਹੁਤੇ ਚੰਗੇ ਆਏ ਆ।
ਆਵੇ ਅਜੇ ਨੜੂਆ ਜਿਹਾ ਆਵੇ ਡੇਗਦਾ ਇਹਨਾਂ ਨੇ।
ਬਾਕੀ ਆ ਨਾੜੂ ਨਾਲ ਡਿੱਗਾ ਪਿਆ ਥੱਲੇ, ਉਹ ਬੱਚੇ ਦਾ ਜਿਹੜਾ ਦੋਸਤੋ ਨਾੜੂ ਨਾਲ ਆ, ਕਿਉਂਕਿ ਬੱਚੇ ਜਿਹੜੇ ਇੱਕੇ ਥਾਂ ਤੇ ਵੀਰ ਨੇ ਬੰਨੇ ਆ ਸੀ ਪਿੱਛੇ ਸ਼ੈਡ ਦੇ ਵਿੱਚ ਵੀ ਤੇ ਇੱਥੇ ਵੀ ਤਕਰੀਬਨ ਬੱਚੇ ਇਕੱਠੇ ਬੰਨੇ ਆ।
ਤਾਂ ਹਾਂਜੀ
ਤੇ ਨਾੜੂ ਨੂੜੂ ਜਿਹੜੇ ਬੱਚੇ ਪੈਰ ਪੂਰ ਰੱਖ ਦਿੰਦੇ ਆ, ਖਿੱਚ ਖੁੱਚ ਕੇ ਤੋੜ ਦਿੰਦੇ ਆ। ਥੱਲੇ ਡਿੱਗਾ ਪਿਆ ਨਾੜੂ ਜਿਹੜਾ ਬੱਚੇ ਦਾ, ਤੇ ਉਹ ਪ੍ਰੋਪਰ ਤੁਸੀਂ ਦੇਖ ਲਓਗੇ, ਠੀਕ ਆ ਜੀ।
ਹਾਂਜੀ,
ਤੇ ਇਹ ਜਿਹੜਾ ਬਲੈਕ ਰੰਗ ਦੇ ਵਿੱਚ ਇਹ ਬੱਚਾ, ਠੀਕ ਆ ਜੀ, ਕਾਲੀ ਗਾਂ ਦਾ।
ਕਾਲੀ ਗਾਂ ਦਾ ਜੀ।
ਇੱਧਰ ਸੈਕਿੰਡ ਨੰਬਰ ਤੇ ਜਸਵੰਤ, ਇੱਧਰ ਆਪਣੇ ਕੋਲ ਪਲੂਣ।
ਹੋਇਆ ਸੰਧੂ ਸਾਹਿਬ 4 ਦਿਨ ਸੂਈ ਨੂੰ ਤਾਂ ਐਵੇਂ ਲੱਗਦਾ ਕਿ ਕਿਵੇਂ ਨਾ ਹੱਡਾ ਪੈਰਾਂ ਦਾ ਖੁੱਲਾ ਉਹਦੇ।
ਮੈਂ ਉਹੀ ਆ ਵੀ ਜਿੰਨਾ ਚਿਰ ਤੱਕ ਨਾੜੂਆਂ ਦੇ ਨਾ ਬੱਚੇ, ਓਨਾ ਚਿਰ ਤੱਕ ਯਕੀਨ ਵੀਰ ਕਰਦੇ ਆ, ਬਾਅਦ ਵਿੱਚ ਅਗਲੇ ਨੂੰ ਲੱਗਦਾ 15 14 12 ਦਿਨਾਂ ਦਾ ਨਾ ਹੋ ਗਿਆ ਹੋਵੇ, ਕਿਉਂਕਿ ਜੰਮਦੇ ਸਾਰ ਹੀ ਬੜੇ ਪਲੇ ਪਲੀਤੇ ਬੱਚੇ ਆਉਂਦੇ ਆ।
ਹਾਂਜੀ, ਨਹੀਂ ਜੀ, ਨਹੀਂ ਜੀ, ਬਿਲਕੁਲ ਨਹੀਂ। ਤੇ ਮਤਲਬ ਉਹ ਤਾਂ ਵੈੜ ਦੇ ਹਿਸਾਬ ਨਾਲ ਸੰਧੂ ਸਾਹਿਬ।
ਆਹ ਬਾਕੀ ਵੈੜ ਵੀ ਵੱਡੀ ਹੈ ਚੱਲ।
ਹਾਂ, ਐਡਾ ਬੱਚਾ ਕੀ ਆਂਦਾ,
ਹਾਂ, ਤੇ ਜਸਵੰਤ ਵੀਰੇ ਇਹ ਤਾਂ ਹੋ ਗਿਆ ਇਸ ਵੈੜ ਦਾ ਮੁੱਲ ਡਿਮਾਂਡ। ਅੱਗੇ ਸੈਕਿੰਡ ਨੰਬਰ ਤੇ ਆ ਪਲੂਣ ਪਹਿਲਾ ਦਾ ਸੂਆ ਵੱਛੀ ਸੂਈ ਤੁਹਾਡੇ ਕੋਲ, ਇਹ ਜੋੜੀ ਬਿਲਕੁਲ ਪਹਿਲਾ ਪਹਿਲਾ ਸੂਆ ਹੀ ਹੈ।
ਕਲੀਅਰ ਹੋ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਪਹਿਲਾ ਪਹਿਲਾ।
ਤੇ ਇਹ ਵੱਛੀ ਕੀ ਜਾਂਦੀ ਵੀਰ, ਕਿੰਨਵਾਂ ਸੂਆ ਇਹਦਾ? ਮਤਲਬ ਕਿ ਸੂਆ ਤਾਂ ਪਹਿਲਾ ਹੀ ਹੈ ਤੇ ਮੂੰਹੋਂ ਦੰਦੀ ਤੇ ਜਵਾਨ ਹੋ ਗਈ ਹੈ।
ਹਾਂਜੀ ਹਾਂਜੀ, ਬਿਲਕੁਲ ਜੀ।
ਲਓ ਵੀ ਮੂੰਹੋਂ ਦੰਦੀ ਦੋਸਤੋ ਜਵਾਨ ਆ, ਪਲੂਣ ਪਹਿਲਾ ਸੂਆ ਵੱਛੀ ਸੂਈ ਆ।
ਚਮਕ ਵੇਖੋ ਸੰਧੂ ਸਾਹਿਬ,
ਤੇ ਛੜੀਆਂ ਛੁੜੀਆਂ ਤੁਸੀਂ ਆ ਵੇਖ ਸਕਦੇ ਬੰਨੀਆਂ ਵੀਰ ਨੇ, ਠੀਕ ਆ ਜੀ, ਛੜੀਆਂ ਛੁੜੀਆਂ, ਕਿਉਂਕਿ ਕਾਂ ਕਿਸੇ ਵੀ ਵੀਰ ਨੇ ਰੱਸੀ ਜੂੜ ਵੰਗਾ ਪਾਉਣਾ ਈਜ਼ੀਲੀ ਪਵਾ ਲਓਗੇ, ਪਾਉਣ ਲੋੜ ਨਹੀਂ ਪੈਂਦੀ ਪਾਉਣ ਦੀ।
ਪਰ ਆਪਾਂ ਨੀ ਸੰਧੂ ਸਾਹਿਬ ਪਾਈ ਦਾ, ਆਹੋ ਲੋੜ ਨਹੀਂ ਪੈਂਦੀ
ਜਸਵੰਤ ਇਹਦਾ ਦਿਨ ਕਿੰਨੇ ਕੁ ਹੋ ਗਿਆ ਜੀ ਸੂਈ ਨੂੰ?
ਇਹਨੂੰ। ਸੰਧੂ ਸਾਹਿਬ ਅੱਜ 6 ਦਿਨ ਹੋ ਗਏ ਸੂਈ ਨੂੰ।
6 ਦਿਨ ਹੋ ਗਿਆ, ਠੀਕ ਹੈ ਵੀਰ।
ਹਾਂਜੀ,
ਇਹਦੇ ਮਗਰ ਬੱਚਾ ਕੀ ਸੀ?
ਇਹਦੇ ਮਗਰ ਬੱਚਾ ਜੀ।
ਬੱਚਾ ਉਹ ਡੱਬਾ ਬੱਚਾ ਇਸੇ ਦਾ ਹੀ ਆ।
ਹਾਂਜੀ, ਉਹ ਵਾਈਟ ਕਲਰ ਦਾ
ਲਓ ਵੀ ਇਹਦੇ ਮਗਰ ਵੀ ਬੱਚਾ 5 6 5 6 ਦਿਨ ਹੋ ਗਏ ਆ। ਤੇ ਕਿੰਨੇ ਕੁ ਦੁੱਧ ਤੇ ਇਸ ਵਕਤ ਆ ਗਈ ਆ?
15-16 ਕਿਲੋ ਤੇ ਆ ਜੀ ਦੁੱਧ।
15 16,
ਮੰਨ ਲਓ ਬੌਲਾ ਮੰਨ ਲਓ ਕੱਚਾ ਕੁਝ ਵੀ ਮੰਨ ਲਈ।
ਐ ਨੈਟ 15 16 15 16,
ਹਾਂਜੀ, ਐ ਨੈਟ ਜੀ, ਕੰਡੇ ਵਾਲਾ ਠੰਡਾ ਕਰਕੇ ਤਸੱਲੀ ਵਾਲਾ, 2 ਦਿਨ 3 ਦਿਨ ਦੀ ਤਸੱਲੀ ਕਰਕੇ ਜੀ।
ਠੀਕ ਆ। ਲਓ ਵੀ 15 16 ਦੋਸਤੋ ਇਸ ਵਕਤ ਨੈਟ ਦੇ ਥੱਲੇ ਹੁਣ ਜਿਹੜਾ ਦੁੱਧ ਆ 15 16 ਲੀਟਰ, ਠੀਕ ਆ ਜੀ।
ਹਾਂਜੀ,
ਬਾਕੀ ਥਣ ਥੁਣ ਤੁਸੀਂ ਚੈੱਕ ਕਰੋ, ਹੱਥੀ ਮੁੱਠੀ ਦਾ ਥਣ ਆ ਤੇ ਕਿਸੇ ਵੀ ਵੈੜ ਨੂੰ ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ, ਠੀਕ ਆ ਜੀ।
ਕੋਈ ਗੱਲ ਨਹੀਂ ਸੰਧੂ ਸਾਹਿਬ,
ਠੰਡੀਆਂ ਧੀਰੀਆਂ ਇਹ ਵਹਿੜਾਂ ਨੇ, ਸੀਲ ਸਲਾਗਾ, ਠੀਕ ਆ ਜੀ। ਆਹ ਦੇਖੋ, ਆਹ ਦੇਖੋ ਜੀ,
ਮੋਟਰ ਆਉਂਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਮੈਂ ਕਿਰਪਾ
ਲਓ ਵੀ ਠੀਕ ਆ ਜੀ। ਬਾਕੀ ਵਰਦੇ ਵਰਦੇ ਵੇਖੋ ਤੁਸੀਂ ਪਸ਼ੂ, ਠੀਕ ਆ ਜੀ। ਪੂਰੀ ਚੁਆਈ ਚੰਗੀ ਆ, ਧਾਰਾਂ ਦੀਆਂ ਸਾਫ ਸੁਥਰੀਆਂ ਨੇ, ਠੀਕ ਹੈ ਜੀ, ਲੇਵੇ ਦੀਆਂ ਸਾਫ ਸੁਥਰੀਆਂ ਨੇ।
ਬਿਲਕੁਲ ਕਿਤੇ ਬਹੁਤ ਜ਼ਿਆਦਾ ਸਾਫ ਸੁਥਰੀ ਸੰਧੂ ਸਾਹਿਬ। ਹਾਂਜੀ,
ਤੇ 15 16 15 16 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ।
ਤਿਆਰ ਆ ਜੀ ਬਿਲਕੁਲ, ਕੰਡੇ ਵਾਲਾ।
ਤੇ ਕੰਡੇ ਵਾਲਾ ਵੀ ਜਿਹੜਾ ਵੀਰ ਕਿਸੇ ਨੇ ਇੱਥੇ ਆਣ ਕੇ ਭਾਂਡੇ 'ਚ ਪਾ ਲੈਣਾ, ਠੀਕ ਹੈ ਜੀ। ਤੇ ਬਾਕੀ ਚੱਡੇ ਚੁੱਡੇ ਦੀ ਬਣਤਰ ਤੁਸੀਂ ਚੈੱਕ ਕਰੋ, ਬਹੁਤ ਸੋਹਣਾ ਹਵਾਨਾ ਚੱਡਾ ਹੈ, ਵੱਛੀਆਂ ਦੇ ਹਵਾਨੇ ਚੱਡੇ ਬੜੇ ਸਾਫ ਸੁਥਰੇ ਆ, ਠੀਕ ਆ।
ਹਾਂਜੀ, 2 ਟਾਈਮ ਸੰਧੂ ਸਾਹਿਬ ਐ ਕਸਮਾਂ ਸੰਧੂ ਸਾਹਿਬ।
ਐਨ ਕੰਪੈਕਟ ਅੱਡਰ ਦੇ ਵਿੱਚ।
ਓਏ ਤੇਰਾ ਬੱਚਾ ਐ ਕਸਮਾਂ ਚੱਡਾ ਤੇ ਗਾਹਾਂ ਨੂੰ ਕਰਨ ਪਾਈਦਾ।
ਉਹ ਜਿਵੇਂ ਆਂਦੇ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਨੀ।
ਹਾਂ, ਕੋਕੇ ਤੋਂ ਵੀ ਗਾਂਹ ਆ ਗਈ ਸੰਧੂ ਸਾਹਿਬ।
ਗੱਲਾਂ ਕੋਕੇ ਤੋਂ ਵੀ ਗਾਂਹ ਦੀਆਂ ਕਰਤੀਆਂ।
ਹਾਂ, ਕੋਕਾ ਤੇ ਕਿਤੇ ਰਹਿ ਗਿਆ ਨੱਕ 'ਚ ਤੇ ਇਹਨੇ ਤੇ ਪਾਤੇ ਆ।
ਹਾਂ ਹਾਂ, ਲਓ ਵੀ ਕਰੋ ਚੈੱਕ। ਐਨ ਜਿਹੜਾ ਤੁਸੀਂ ਲੈਂਟਰ ਲਾਈ ਖੜੀ ਆ ਕਰਮਾਂ ਦੇ, ਠੀਕ ਆ ਜੀ, ਪੱਥਰ ਵਰਗਾ ਲੇਵਾ, ਐਨ ਕੰਪੈਕਟ ਅੱਡਰ ਦੇ ਵਿੱਚ।
ਬਿਲਕੁਲ ਜੀ। ਲਿਸ਼ਕ ਵੇਖੋ ਸੰਧੂ ਸਾਹਿਬ, ਚਮਕ ਵੇਖੋ ਕਿਵੇਂ ਕੰਡੀਸ਼ਨ ਨਹੀਂ ਲਾਈਦਾ ਵਾਲਾਂ ਹੈਡ ਸ਼ੋਲਡਰ ਕਰਕੇ, ਉਹ ਚੀਜ਼ ਬਣੀ ਪਈ ਹੈ ਜੀ।
ਸੋ ਸ਼ੈਨ ਸ਼ੂਨ ਪੂਰੀ ਚਮਕ ਦਮਕ ਵੇਖੋ ਬੈਠ ਤੇ, ਠੀਕ ਆ ਜੀ। ਹਾਂ ਹਾਂ ਹਾਂ, ਅਸਲ ਮੈਨੂੰ ਲੱਗਦਾ ਫਿਰ ਹੈਡ ਐਂਡ ਸ਼ੋਲਡਰ ਇੱਧਰ ਵੀ ਲਾਇਆ ਫਿਰ।
ਨਹੀਂ ਲਾਇਆ ਨਹੀਂ ਹੈ ਨਾ, ਪਰਮਾਤਮਾ ਵੱਲੋਂ ਆ ਗਿਆ ਲਾ ਕੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ। ਬਾਕੀ ਜਸਵੰਤ ਵੀਰ ਦੇ ਦੋਸਤੋ ਪਸ਼ੂ ਜ਼ਰੂਰ ਮੇਰਾ ਭਰਾ ਦੱਸਿਆ ਜੀ, ਸਾਫ ਸੁਥਰੇ ਭਰਾ ਐਨੀਮਲ ਲੈ ਕੇ ਆਉਂਦਾ। ਪਸ਼ੂ ਵਪਾਰ ਦਾ ਵੀਰ ਦਾ ਕਿੱਤਾ ਜਿਹੜਾ ਸ਼ੁਰੂਆਤ ਕੀਤੀ ਸੀ, ਅੱਜ ਪੰਜਵੀਂ ਚੌਥੀ ਵੀਡੀਓ ਆਪਾਂ ਪਾ ਲੈਣ ਲੱਗੇ ਆ, ਠੀਕ ਆ।
ਹੀਰੇ ਲਿਆਈ ਦੇ ਸੰਧੂ ਸਾਹਿਬ, ਹੀਰੇ।
ਸੋ ਸਾਫ ਸੁਥਰੇ ਐਨੀਮਲ ਨੇ।
ਇੱਕ ਵਾਰ ਕੋਈ ਆ ਜੇ ਤੇ ਜਾਂਦਾ ਨਹੀਂਗਾ ਮੁੜ ਕੇ ਸੰਧੂ ਸਾਹਿਬ, ਤੁਹਾਡੀ ਭਰਾ ਦੀ ਦਇਆ ਚਾਹੀਦੀ ਆ, ਭਰਾਵਾਂ ਨਾਲ ਹੀ ਆ ਜੀ।
ਹਾਂ ਹਾਂ, ਨਹੀਂ ਚੰਗੀ ਹੈ ਬੱਚੀ ਸਾਰੀ, ਬਹੁਤ ਚੰਗੀ ਆ।
ਹਾਂਜੀ,
ਬਾਕੀ ਕੁਦਰਤੀ ਜਿਹੜਾ ਨੈਚੁਰਲੀ ਇਹਨੂੰ ਜਿਹੜਾ ਰੰਗ ਰੰਗ ਰੁੰਗ ਲੱਗਾ ਨਾ, ਮਾਲਕ ਵੱਲੋਂ ਬਖਸ਼ਿਸ਼ ਹੋਈ ਹੈ, ਬਹੁਤ ਸੋਹਣਾ।
ਸ਼ਾਈਨਿੰਗ ਵੈਸੇ ਹੀ ਇਹਨੂੰ ਰੱਬ ਵੱਲੋਂ ਆ ਗਈ, ਕਿਤੇ ਕੰਡੀਸ਼ਨ ਲਾ ਵੀ ਦੇਈਦਾ ਮਾੜਾ ਚੰਗਾ।
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਖੂਬਸੂਰਤ ਪਸ਼ੂ ਆ, ਐਨੀਮਲ ਆ, ਫੇਰ ਇੱਕ ਵਾਰੀ ਆਪਾਂ ਰਿਪੀਟ ਕਰ ਦਿੰਦੇ ਆ, ਐਨੀਮਲ ਸਾਰੇ ਸਾਫ ਸੁਥਰੇ ਆ, ਚੰਗੇ ਆ, ਠੀਕ ਆ ਜੀ। ਰੰਗ ਬਾਜ ਆ ਕਰਮਾਂ ਵਾਲੇ, ਠੀਕ ਆ ਜੀ। ਰੰਗ ਪ੍ਰਿੰਟ ਫੈਸ਼ਨ ਫੂਸ਼ਨ ਬੜੇ ਆ।
ਆਹ ਸੰਧੂ ਸਾਹਿਬ ਬੱਚਾ ਆਵੇ, ਨੜੂਆ ਵੀ ਨਾਲ ਜੀ,
ਆਹ ਡੱਬਾ ਜਿਹੜਾ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਆਹ ਬੱਚਾ, ਸੋ ਇਹਦੇ ਮਗਰ ਬੱਚਾ, ਠੀਕ ਆ ਜੀ। ਦੋ ਬੈੱਡ ਦੇ ਮਗਰ ਬੱਚੇ ਸੀ, ਇੱਕ ਪਹਿਲੀ ਮਗਰ ਤੇ ਇੱਕ ਤੁਹਾਨੂੰ ਸੈਕਿੰਡ ਨੰਬਰ ਤੇ ਦਿਖਾਉਣ ਡਿਆ ਆਪਾਂ।
ਅਜੇ ਆਵੇ ਨੜੂਆ ਵੀ ਨਾਲ ਜੀ।
ਆਹ ਦੇਖੋ ਜੀ, ਨਾੜੂ ਨਾਲ ਆ ਬੱਚੇ ਤੇ, ਠੀਕ ਆ ਜੀ। ਅੱਜ 5-6 ਦਿਨਾਂ ਦੇ ਵਿੱਚ ਆ, ਨਾੜੂਆ ਨਾਲ ਆ।
ਹਾਂਜੀ ਹਾਂਜੀ।
ਲੈ ਵੀ ਜਸਵੰਤ ਵੀਰੇ ਆ ਜਾ ਇੱਧਰ।
ਲਓ ਜੀ ਸੰਧੂ ਸਾਹਿਬ,
ਤੇ ਇਹਦੀ ਵੀਰੇ ਡਿਮਾਂਡ ਕੀ ਕਰਦਾ, ਇਹ ਬੱਚੀ ਦੇਣੀ ਕਿੰਨੇ ਦੀ ਆ, ਹਾਂ ਜਾਂ ਨਾ ਵਾਲੀ ਗੱਲਬਾਤ?
ਮੁੱਲ ਸੰਧੂ ਸਾਹਿਬ 70,000 ਰੁਪਈਆ ਜੀ, ਤੇ ਜੈਸ ਨੂੰ 68,000 ਰੁਪਈਏ ਬੱਚੀ ਦੀ।
ਹੂੰ ਹੂੰ 68,000 ਦੀ, ਮੁੱਲ 70,000, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਮੁੱਲ 70,000 ਆ ਦੋਸਤੋ, 68,000 ਦੀ ਇਹ ਜਸਵੰਤਾਂ ਦਾ ਵੀ ਵਹਿੜ ਦੇਣੀ ਆ ਆਪਾਂ। ਬਾਕੀ ਵਿੱਚੋਂ ਛੋਟ ਛੱਪਾ ਪ੍ਰੇਮ ਮੁਹੱਬਤ ਦੇ ਨਾਲ ਮਾਨਤਾਨ ਹੋਊਗਾ, ਕੋਈ ਭਰਾ ਵੀ ਆਉਂਦਾ ਛੋਟ ਛੱਪਾ ਹੋ ਜਾਊਗਾ।
ਚਲੋ ਹੋਊਗਾ ਹੋਊਗਾ ਵੱਧ ਤੋਂ ਵੱਧ ਕਿੰਨਾ ਮਾਨਦਾਨ ਕਰਦਾ, ਕੋਈ ਗੱਲ
ਬੱਚੀ ਸਾਰੀ ਦੀ ਸਾਰੀ ਤੁਸੀਂ ਦੇਖ ਲਈ ਆ, ਬੜੀ ਖੂਬਸੂਰਤ ਆ, ਠੀਕ ਆ ਜੀ। ਹਵਾਨੇ ਚੱਡੇ ਵਾਲੇ ਪਾਸਿਓਂ ਦੇਖ ਲਓ, ਕਿਉਂਕਿ ਬਹੁਤ ਜ਼ਿਆਦਾ ਸਫਾਈ ਆ।
ਐਵੇਂ ਕਸਮਾਂ ਚੱਡਾ ਤੇ
ਆਹ ਦੇਖੋ ਪੂਰਾ ਨਿੱਗਰ ਚੱਡਾ, ਪੂਰਾ ਨਿੱਗਰ, ਠੀਕ ਆ ਜੀ।
ਮੋਗੇ ਆਪੋ ਉਹਦੇ ਪਾਂ ਪਾਈਆਂ ਤੇ ਵੀ ਬਾਪੂ ਨੂੰ ਔਖਾ ਸੌਂਦੀ, ਪਾਂ ਪਾਈ ਵੀ ਪਾਂ ਪਾਈਆਂ ਜੀ, ਪਾਂ ਪਾਂ ਜੀ, ਕੋਈ ਗੱਲ ਹੀ ਨਹੀਂ ਤੇ ਠੰਡੀਆਂ ਬੜੀਆਂ ਸੰਧੂ ਸਾਹਿਬ, ਜੀ ਕਰਦਾ ਥੱਲੇ ਚੌਂਕੜੀ ਮਾਰ ਕੇ ਬਹਿ ਜਾਈਏ।
ਆ ਪਾਂ ਭਾਈ ਹੈ ਜੀ। ਹਾਂ ਹਾਂ, ਨਹੀਂ ਚੰਗੇ ਪਸ਼ੂ ਆ। ਲਓ ਵੀ 68,000 ਦੀ ਦੋਸਤੋ ਇਹ ਵੱਛੀ ਮਿਲ ਜੂਗੀ ਤੁਹਾਨੂੰ ਅੱਜ, ਠੀਕ ਆ ਜੀ। ਸੋ ਪਹਿਲ ਦੇ ਆਧਾਰ ਤੇ ਸੌਦਾ ਕਰ ਲਿਓ। ਅੱਗੇ ਨੈਕਸਟ ਇਧਰਲੇ ਪਾਸੇ ਆਪਾਂ ਆ ਜਾਈਏ ਤੇ ਇੱਕ ਆਪਣੇ ਕੋਲ ਜਸਵੰਤ ਆ ਵੱਛੀ ਪਹਿਲਾ ਸੂਆ ਹੀ ਇਹ ਵੀ, ਠੀਕ ਆ ਜੀ।
ਹਾਂਜੀ,
ਤੇ ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ ਵੀਰੇ?
ਆ ਚੌਥਾ ਦਿਨ ਹੋਇਆ ਸੰਧੂ ਸਾਹਿਬ।
4 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ
ਇਹਦੇ ਮਗਰ ਵੱਛੀ ਆ ਗਈ ਵੀਰੇ।
ਹਾਂਜੀ, ਆਹ ਵੇਖ ਲਓ ਜੀ,
ਲਓ ਵੀ ਇਹਦੇ ਮਗਰ ਵੱਛੀ ਆ, ਇਹਦੇ ਮਗਰ ਫੀਮੇਲ ਆ ਗਈ ਆ, ਠੀਕ ਆ ਜੀ।
ਬਿਲਕੁਲ ਬਹੁਤ ਜ਼ਿਆਦਾ ਸਾਫ ਸੁਥਰੀ।
4 ਦਿਨਾਂ ਦੀ ਸੂਈ ਆ। ਆਹ ਦੇਖੋ ਜੀ, ਬੱਚਾ ਤੁਹਾਨੂੰ ਦਿਖਾਉਣੇ ਆ, ਕਿਸੇ ਚੰਗੇ ਸੀਮਨ ਦੀ ਵੱਛੀ ਆ, ਮਗਰ ਵੇਖੋ ਬੁਲਬੁਲ ਦਾ ਬੱਚਾ। ਆਹ ਵੇਖੋ ਜੀ,
ਅਨਰੋਲ।
ਹਾਂ, ਚਿੱਟਾ ਮੂੰਹ ਆ, ਠੀਕ ਆ ਜੀ।
ਹਾਂਜੀ।
ਬਿਲਕੁਲ ਅੰਗਰੇਜ਼ਾਂ ਵਰਗਾ ਹੈ।
ਅੰਗਰੇਜ਼ ਹੀ ਆ ਤੇ ਅੰਗਰੇਜ਼ਣ ਹੀ ਬਣੀ ਅੱਜ ਦੇ ਸਮੇਂ 'ਚ।
ਹਾਂ, ਇਹ ਅੰਗਰੇਜ਼ਣ ਹੀ ਹੈਗੇ।
ਹਾਂਜੀ।
ਅੱਛਾ, ਤੇ ਜਸਵੰਤ ਅੱਜ ਤਿੰਨਾਂ ਚੌਂ ਦਿਨਾਂ ਦੇ ਸਮੇਂ ਦੌਰਾਨ ਕੋਈ ਬੋਲਾ ਮੰਨ ਲੈਂਦੇ ਥੱਲੇ ਕਿੰਨਾ ਕੁ ਇਸ ਵਕਤ?
ਇਹਦੇ ਥੱਲੇ 11-12 ਕਿਲੋ ਬੋਲਾ ਜੀ।
11-12 ਕਿਲੋ।
ਹਾਂਜੀ।
ਐ ਜਿਹੜਾ ਚੋਣ ਚਵਾਲ ਆ।
ਐ ਬਿਲਕੁਲ ਲੀਟਰ ਵਾਲਾ ਜੀ।
ਠੀਕ ਆ ਜੀ। ਬਾਕੀ ਚੋਣ ਚਵਾ, ਬਾਕੀ ਪਸਮ ਪੁਸਮ ਕੇ ਥਣ ਹੋਰ ਵੀ ਨਿਕਲ ਆਉਂਦਾ ਸਾਹਮਣੇ।
ਦੋ ਟਾਈਮ ਤਿੰਨ ਟਾਈਮ ਤਸੱਲੀ ਕਰਨ। ਹਾਂਜੀ ਹਾਂਜੀ, ਬਿਲਕੁਲ ਜ਼ਿਆਦਾ।
ਸੌਖੀ ਚਵਾਈ ਹੱਥੀ ਹੋ ਜਾਂਦੀ ਆ।
ਹਾਂ, ਪੂਰੀ ਪੂਰੀ ਪ੍ਰੋਪਰ ਹੋ ਜਾਂਦੀ ਹੈ ਜੀ।
ਠੀਕ ਆ। ਲਓ ਵੀ ਇਧਰੋਂ ਦੋਸਤੋ
ਐ ਦੋਵਾਂ ਹੱਥਾਂ ਨਾਲ ਫੁੱਲ ਕਰਕੇ ਕਿੱਦਾਂ ਮਰਜ਼ੀ ਚੋਈਏ, ਕੋਈ ਗੱਲ ਹੀ ਨਹੀਂ।
ਕਿਵੇਂ ਐਂ ਕਰਕੇ।
ਹਾਂਜੀ।
ਠੀਕ ਹੈ ਵੀਰੇ। ਲਓ ਵੀ
ਗੂਠੇ ਵਾਲੀ ਚਵਾਈ ਨਹੀਂ ਸੰਧੂ ਸਾਹਿਬ, ਐ ਵਾਲੀ ਆ।
ਠੀਕ ਹੈ ਜੀ। ਲੈ ਵੀ ਜਸਵੰਤ ਐਨ ਮਾੜਾ ਜਿਹਾ ਹਿਲਾ ਕੇ ਪਿੱਛੇ ਹੱਥ ਉੱਥ ਲਾ ਕੇ ਦਿਖਾ ਦਿਓ।
ਪਾ ਪਾ ਮੁੰਡਾ ਦਾ ਪਾ ਪਾ ਕਰਾਉਨੇ ਕਰੀ ਪਾ ਪਾ।
ਹਾਂ ਹਾਂ, ਮੁੰਡਿਆਂ ਨੂੰ ਸਾਰਾ ਪਤਾ ਨਾ ਵੀ ਪਾਂ ਪਾਂ ਵਾਲੀ ਚਵਾਈ ਹੁੰਦੀ ਆ। ਆਹ ਲਓ ਜੀ, ਠੀਕ ਹੈ ਜੀ।
ਵੱਛੀ ਬਹੁਤ ਪਿਆਰੀ ਸੰਧੂ ਸਾਹਿਬ।
ਸੋ ਠੰਡਾ ਇਹ ਭੇਰੇ ਐਨੀਮਲ ਆ ਦੋਸਤੋ, ਸਾਫ ਸੁਥਰੀਆਂ ਵੱਛੀਆਂ ਨੇ। ਆਹ ਵੇਖੋ ਜੀ, ਠੀਕ ਭਲੂਣ ਭਲਾਨ ਹੈਗੀ ਆ ਜੀ।
ਹਾਂ, ਬਾਕੀ ਬਿਲਕੁਲ ਮਿੱਠੀ ਸੰਧੂ ਸਾਹਿਬ,
ਹਾਂ
ਮੋਟਰ ਆਉਂਦੀ।
ਹਾਂ, ਠੀਕ ਆ, ਠੀਕ ਆ ਜਸਵੰਤ ਵੀਰੇ, ਠੀਕ ਆ। ਤੇ 10 11 10 11 ਕਿਲੋ ਇਸ ਵਕਤ ਇਹਦੇ ਥੱਲੇ ਬੋਲਾ।
ਹਾਂਜੀ, ਵਾਧੂ ਸੰਧੂ ਸਾਹਿਬ, ਬਾਕੀ ਆਪਾਂ ਜੋ ਨਿਕਲੇ।
ਲਿਆਓ ਖੋਲ ਕੇ ਜਸਵੰਤ ਤੋੜ ਦੇ ਇਹਨੂੰ ਵੀ। ਲਓ ਵੀ ਇਹਦੇ ਮਗਰ ਵੱਛੀ ਫੀਮੇਲ ਕਾਫ ਆ, ਠੀਕ ਆ ਜੀ, ਪਹਿਲਾ ਸੂਆ, ਇੱਕ ਵਾਰੀ ਫੇਰ ਕਨਫਰਮ ਕਰ ਲਓ। ਤੇ 10 11 10 11 ਕਿਲੋ ਬੋਲੇ ਬੋਲੇ ਜਿਹੇ ਕਰਮ ਵਾਲੀ ਖੇਡਣ ਡਈ ਹੈ, ਠੀਕ ਆ ਜੀ।
ਸੰਧੂ ਸਾਹਿਬ ਗੱਲ ਇਹ ਹੁੰਦੀ ਆ ਕਿ ਜੋ ਬੋਲੀ ਉਸ ਤੋਂ ਜਾ ਕੇ ਵੱਧ ਨਿਕਲੇ ਸਵਾਦ ਫੇਰ ਆਉਂਦਾ ਜੀ।
ਬਸ ਵੀਰੇ ਬਸ, ਇਹੋ ਗੱਲ ਹੀ ਹੈ ਜੀ।
ਹੈਗੀ ਗੱਲ ਤੇ ਨਹੀਂ, ਆਪਣੇ ਮੂੰਹੋਂ ਸਿਫਤ ਕੀਤੀ ਤਾਂ ਸੰਧੂ ਸਾਹਿਬ ਕੋਈ ਫਾਇਦਾ ਨਹੀਂ।
ਬਿਲਕੁਲ ਬਿਲਕੁਲ ਵੀਰੇ।
ਕੋਈ ਭੈਣ ਭਰਾ ਖੜ ਕੇ ਜਾ ਕੇ ਕਰੇ ਫੇਰ ਸਵਾਦ ਆਉਂਦਾ।
ਅਸਲ ਦੇ ਵਿੱਚ ਉਹ ਅੱਗੋਂ ਦੱਸਣ ਆਪਣੇ ਵੀਰ ਸੱਜਣ ਨੂੰ ਲਿਜਾ ਕੇ ਵੀ ਯਾਰ 10 11 ਕਿਲੋ ਕਿਹਾ ਸੀ ਤੇ ਅੱਜ 15 14 13 14 ਲੀਟਰ 15 ਚੋਣ ਡਿਆ ਵੱਛੀ ਥੱਲਿਓਂ।
ਹਾਂਜੀ। ਉਦੋਂ ਆਪਾਂ ਸੰਧੂ ਸਾਹਿਬ ਵੀਡੀਓ ਪਾਈ ਸੀ ਤੇ ਮੈਂ ਦੱਸਿਆ 14-15 ਕਿਲੋ, ਉਹਨਾਂ ਦੋ ਟਾਈਮ ਚੋਇਆ 16-17 ਕਿਲੋ ਨਿਕਲਿਆ ਉਹਨਾਂ ਬੋਲਾ।
ਹਾਂ ਹਾਂ, ਸਵਾਦ ਆ ਗਿਆ ਨਾ ਫਿਰ।
ਸਵਾਦ ਆ ਗਿਆ, ਉਹ ਵੀ ਖੁਸ਼ ਹੋ ਗਏ। ਹੁਣ ਫੇਰ ਬਾਰ-ਬਾਰ ਫੋਨ ਕਰਦੇ ਸਾਨੂੰ ਵਹਿੜ ਦਓ।
ਅਸਲ ਦੇ ਵਿੱਚ ਚਲੋ ਪੈਸਾ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਕਿਸੇ ਨੇ ਲਾਉਣਾ ਤੇ ਪੈਸਾ।
ਹਾਂਜੀ, ਤੇ ਜੇ ਲਾ ਲਓ ਪੈਸਾ ਲਾ ਕੇ ਮਨ ਨਾ ਖੁਸ਼ ਹੋਵੇ, ਆਪਣਾ ਹੀ ਨਾ ਹੋਵੇ ਤੇ ਅਗਲੇ ਦਾ ਕਿਵੇਂ ਹੋਊਗਾ ਸੰਧੂ ਸਾਹਿਬ?
ਸਹੀ ਗੱਲ ਹੈ ਵੀਰੇ,
ਗੱਲ ਇਹ ਹੋ ਜਾਂਦੀ ਆ, ਹੋਰ ਕਿਤੇ ਪੈਸੇ ਦੀ ਗੱਲ ਨਹੀਂ ਕਿ ਪੈਸਾ ਲਓ ਜਾਨਵਰ ਦਾ ਦੇਣਾ, ਸਾਫ ਸੁਥਰਾ ਤੇ ਹੋਵੇ ਕਮ ਸੇ ਕਮ।
ਬਿਲਕੁਲ ਜੀ ਬਿਲਕੁਲ। ਲਓ ਵੀ ਬਾਕੀ ਦੋਸਤੋ ਪੂਰੇ ਸਫਾਈ ਵਾਲੀਆਂ ਚੀਜ਼ਾਂ ਨੇ, ਚੰਗੇ ਹਵਾਨੇ ਚੱਡੇ ਦੇ ਵਿੱਚ ਵੱਛੀਆਂ ਨੇ, ਸੋ ਪਸੰਦ ਆਉਣਗੀਆਂ, ਠੀਕ ਹੈ ਜੀ।
ਹਾਂਜੀ।
ਸਾਫ ਸੁਥਰੇ ਐਨੀਮਲ ਨੇ ਤੇ ਅੱਗੇ ਦੁੱਧ ਸੇਵਾ ਦਾ।
ਹੈਲੋ। ਹਾਂਜੀ।
ਲੈ ਵੀ ਇੱਕ ਵਾਰੀ ਜਸਵੰਤ ਹੋਰ ਕਢਾ ਦਈਏ ਗੇੜਾ ਵੀਰੇ ਇੱਧਰ। ਜਸਵੰਤ ਬਾਕੀ ਥਾਂ ਟਿਕਾਣੇ ਚੰਗੇ ਤੇ ਚਲੋ ਕੋਈ ਚਲੀ ਗਈ ਸੇਵਾ ਵਾਲੇ ਘਰ ਤੇ ਚਲੋ ਜ਼ਿਆਦਾ ਨਹੀਂ ਆਪਾਂ ਕਹਿੰਦੇ।
ਆਹ
ਵੱਛੀ ਪਹਿਲਾ ਸੂਆ ਪਲੂਣ 15 14 ਲੀਟਰ ਨੂੰ ਆਂਦਾ ਕੁਝ ਨਹੀਂ, ਡਰ ਕੇ ਕਹੀਏ,
ਨਹੀਂ, ਕੁਝ ਨਹੀਂ ਆਂਦਾ, ਜਾਤ ਪਾਤ ਵਾਲੀ ਆ ਸੰਧੂ ਸਾਹਿਬ।
ਕਿਉਂਕਿ ਕੱਲ ਨੂੰ ਆਪਾਂ ਜੇ 15 14 ਲੀਟਰ ਕਹੀਏ ਕੱਲ ਨੂੰ ਵੀਰ ਆਖੇ ਵੀ ਇਹਨਾਂ ਚਵਾਉਂਦੀ ਨਹੀਂ।
ਆਹ ਵੇਖੋ ਕੰਨ ਕੁੰਨ ਕਿੱਡਾ ਨਿੱਕਾ ਲੱਗਾ ਤੇ ਕੋਈ ਗੱਲ ਹੀ ਨਹੀਂ, ਸਿਰਫ ਸਾਂਭ ਹੀ ਨਹੀਂ ਕੀਤੀ ਵੇ ਸੰਧੂ ਸਾਹਿਬ ਕਿਸੇ ਨੇ, ਵੈਰ ਨਹੀਂ ਕਿਸੇ ਗੱਲੋਂ ਕੁਛ ਹੀ, ਬਾਕੀ ਸਾਂਭ ਹੀ ਨਹੀਂ ਹੋਈ।
ਹਾਂ, ਬਾਕੀ ਨਸਲ ਬਰੀਡ ਤੇ ਚਲੋ ਭਰਾਵਾਂ ਨੇ ਵੇਖ ਹੀ ਲੈਣੀ ਹੈ। ਹਾਂ ਠੀਕ ਹੈ। ਲੈ ਵੀ ਜਸਵੰਤ ਤੋਰ ਲਾ ਵੀਰੇ ਲੰਮਾ।
2-4 ਦਿਨ ਕਰਮਾਂ ਦੀ ਸਾਂਭ ਕੇ ਜੋ ਮਰਜ਼ੀ ਚੋਲੀਏ ਪਾਏ ਤੇ
ਬਸ ਬਸ। ਲਓ ਵੀ ਵੱਛੀ ਦੋਸਤੋ ਚੰਗੀ ਆ, ਅੱਗੇ ਸਾਂਭ ਦਾ ਮੁੱਲ ਆ, ਠੀਕ ਹੈ ਜੀ। ਅੱਗੇ ਸਾਂਭ ਜਿੰਨੀ ਮੇਰਾ ਕੋਈ ਭਰਾ ਕਰ ਲਊਗਾ, ਠੀਕ ਹੈ ਜੀ, ਤੇ ਦੁੱਧ ਓਨਾ ਹੀ ਚੰਗਾ ਤੁਸੀਂ ਚੋਲੋਗੇ।
ਓਨਾ ਹੀ ਫਾਇਦਾ ਜੀ, ਜਿੰਨਾ ਪਾਲਾਂਗੇ ਓਨਾ ਹੀ ਦੇ ਦੂ ਕਰਮਾਂ, ਜਾਤ ਪਾਤ ਵਾਲੀ ਸੰਧੂ ਸਾਹਿਬ ਉਦਾਂ ਦੇ।
ਬਾਕੀ ਠੀਕ ਹੈ ਜੀ, ਗਾਵਾਂ ਵਹਿੜਾਂ ਦੀ ਗੱਲ ਕਰ ਲਈਏ ਤੇ ਜਿੰਨਾ ਪਾ ਦਈਏ, ਠੀਕ ਹੈ ਜੀ, ਹੱਕ ਨਹੀਂ ਰੱਖਦਾ ਕੋਈ ਪਸ਼ੂ, ਚਾਹੇ ਮੱਝਾਂ ਦੀ ਗੱਲ ਆ, ਜਿੰਨਾ ਪਾ ਲਈਏ ਓਨਾ ਹੀ ਥੋੜਾ, ਇਹਨਾਂ ਕਰਮਾਂ ਵਾਲੀਆਂ ਨੂੰ ਖਵਾਇਆ ਪਿਆਇਆ ਘਟ ਜਾਂਦਾ।
ਚਲ
ਤੇ ਬਾਕੀ ਜਿੰਨਾ ਕੁ ਤੁਸੀਂ ਪਾਲੋਗੇ, ਸੇਵਾ ਕਰ ਲਓਗੇ, ਓਨਾ ਕੁ ਦੇ ਦੇਣਗੀਆਂ।
ਹਾਂਜੀ, ਪਾਇਆ ਹੀ ਨਹੀਂ ਜਾਂਦਾ ਕੋਈ।
ਵੱਛੀ ਚੰਗੀ ਆ, ਮਗਰ ਵੀ ਵੱਛੀ ਆ, ਬੁਲਬੁਲ ਦਾ ਬੱਚਾ ਹੀ ਆ ਮਗਰ, ਠੀਕ ਆ ਜੀ। ਬਹੁਤ ਪਿਆਰੀ ਵੱਛੀ ਆ ਗਈ ਇਹਦੇ।
ਤੇ ਜਸਵੰਤ, ਇਹਦਾ ਲੈਣ ਦੇਣ ਭਰਾ ਕੀ ਕਰਦਾ?
ਇਹਦਾ ਸੰਧੂ ਸਾਹਿਬ ਮੁੱਲ 68,000 ਰੁਪਈਆ।
ਹਾਂ।
ਜੈਸ ਨੋ 66,000 ਦੀ।
66,000 ਦੀ।
ਹਾਂਜੀ।
ਠੀਕ ਆ ਜੀ। ਵਿੱਚੋਂ ਹੋਰ ਲੈਸ ਲੂਸ ਕਰੇਗਾ ਮੌਕੇ ਤੇ?
ਕਰਦਾ ਸੰਧੂ ਸਾਹਿਬ, ਕੋਈ ਗੱਲ ਨੀ, ਕਰਦਾ, ਕੋਈ ਗੱਲ ਕਰਦਾ ਕਰ
ਆ ਕਰਦੀ ਖੁੱਲੀ ਡੁੱਲੀ ਕਰਦੀ। ਲਓ ਵੀ 66,000 ਦੀ ਦੋਸਤੋ ਇਹ ਵੱਛੀ ਜਸਵੰਤਾਂ ਦਾ ਵੀ ਦੇਵਾਂਗੇ, ਮਾਨਤਨ ਫੁੱਲ ਹੋਊਗਾ।
ਫੁੱਲ ਮਾਨਤਾਨ ਕਰਦਾ। ਸਿਰਫ ਕਿਉਂ ਵੀ ਚਲੋ ਥੋੜੀ ਜਿਹੀ ਨਾ ਲਿੱਸੇ ਪਾਣੇ ਸਾਂਭਣ ਵਾਲੀ 2-4 ਦਿਨ ਨਾ ਭਲਾ ਦੇ 70 ਦਾ 75 ਵੱਟ ਲਈਏ।
ਆ ਚਲੋ
ਕੋਈ ਭੈਣ ਭਰਾ ਨੇ ਜਾ ਕੇ ਸੇਵਾ ਕਰਨੀ, ਚਲੋ ਕੋਈ 2 ਰੁਪਈਏ ਲੈਣੇ ਇਹਨੇ ਵੀ।
ਬਿਲਕੁਲ ਜੀ ਬਿਲਕੁਲ ਸਹੀ ਹੈ ਜੀ।
ਹਾਂ, ਤਾਂ ਕਰਕੇ ਆਪਾਂ ਥੋੜੀ ਬਹੁਤ।
ਲਓ ਵੀ ਦੋਸਤੋ ਇਹ ਗੱਲਬਾਤ ਆ, 66,000 ਦੀ ਇਹ ਵੱਛੀ ਮਿਲ ਜੂਗੀ ਤੁਹਾਨੂੰ। ਤੇ ਨਗ ਜਿਹੜੇ ਅੱਜ ਤਿੰਨੇ ਫਾਰ ਸੇਲ ਆ, ਠੀਕ ਹੈ ਜੀ, ਕੰਟੈਕਟ ਕਰ ਲਿਓ ਜਸਵੰਤ ਵੀਰ ਤੇ ਨੰਬਰ ਆਪਾਂ ਲੈ ਲੈਂਦੇ ਆ। ਜਸਵੰਤ ਦਾ ਨੰਬਰ ਬੋਲ ਦੇ ਵੀਰ ਆਪਣਾ।
88981 32000, 88981 32000, 8427734203।
ਹਾਂਜੀ ਠੀਕ ਹੈ ਵੀਰੇ, ਠੀਕ ਹੈ ਜੀ, ਠੀਕ ਹੈ ਜੀ।
ਪਾ ਪਾ ਉਹ ਮੁੰਡਾ ਪਾ ਪਾ ਕਹਿੰਦਾ।
ਅੱਛਾ ਪਾਪਾ ਕਰਦਾ, ਠੀਕ ਹੈ ਠੀਕ ਹੈ ਠੀਕ ਆ। ਲਓ ਵੀ ਜਵਾਕ ਵੀ ਬਹੁਤ ਖੁਸ਼ ਹੁੰਦੇ ਆ, ਠੀਕ ਹੈ ਜੀ, ਕਿਉਂਕਿ ਚਲੋ ਵੀਡੀਓ ਵੇਖਦੇ ਰਹਿੰਦੇ ਆ, ਨਾਲੇ ਸਾਰੇ ਭੈਣ ਭਰਾਵਾਂ ਨੂੰ ਵੇਖਦੇ ਰਹਿੰਦੇ ਆ, ਤਾਂ ਕਰਕੇ ਰੀਸਾਂ ਲਾਉਂਦੇ ਆ ਨਾ ਸਾਰਿਆਂ ਦੀਆਂ।
ਹਾਂਜੀ, ਆਹ ਰੇਸਾਂ ਲਾਉਂਦੇ। ਹਾਂਜੀ, ਕੋਈ ਗੱਲ ਨਹੀਂ।
ਠੀਕ ਆ, ਕੋਈ ਗੱਲ ਨਹੀਂ। ਲਓ ਵੀ ਇਹ ਦੋਸਤੋ ਅੱਜ ਐਨੀਮਲ ਸੀਗੇ ਵੀਰ ਜਸਵੰਤ ਸਿੰਘ ਉਹਨਾਂ ਦੇ ਘਰੋਂ, ਠੀਕ ਆ ਜੀ, ਪਿੰਡ ਵਾੜਾ ਤੇਲੀਆਂ, ਨਜ਼ਦੀਕ ਅਲਗੋਂ ਕੋਠੀ, ਡਿੱਬੀਪੁਰਾ, ਅਮਰਕੋਟ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ। ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।